ਅੱਜ ਇੱਕ ਬਹੁਤ ਵੱਡੇ ਚਿੰਤਾ ਦੇ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ। ਕੋਈ ਸਮਾਂ ਸੀ ਲੋਕ ਧਾਰਮਿਕ ਬਣਨਾ ਚਾਹੁੰਦੇ ਸੀ। ਅੱਜ ਇੱਕ ਸਮਾਂ ਆ ਗਿਆ ਹੈ, ਲੋਕ ਨਾਸਤਿਕ ਬਣਦੇ ਜਾ ਰਹੇ। ਗੂਗਲ ਤੇ ਸਰਚ ਕਰਕੇ ਵੇਖਿਓ, ਪਹਿਲੇ ਨੰਬਰ ਤੇ ਕ੍ਰਿਸਚਨ, ਦੂਸਰੇ ਨੰਬਰ ਤੇ islam, ਤੀਸਰੇ ਨੰਬਰ ਤੇ hinduism ਤੇ ਚੌਥੇ ਨੰਬਰ ਤੇ ਨਾਸਤਿਕ। ਉਸ ਤੋਂ ਬਾਅਦ ਫਿਰ ਬਾਕੀ ਧਰਮ ਹੋਰ ਨੇ। ਇਹ ਜਿਹੜੇ ਚੌਥੇ ਨੰਬਰ ਤੇ ਨਾਸਤਿਕ ਨੇ ਨਾ, ਇੱਕ ਦਿਨ ਇਹ ਪਹਿਲੇ ਨੰਬਰ ਤੇ ਆ ਜਾਣੇ ਨੇ। ਇਹਦਾ ਸਭ ਤੋਂ ਵੱਡਾ ਕਾਰਨ ਹੈ ਧਾਰਮਿਕ ਕੱਟਰਵਾਦ, ਜਿਹਨੇ ਬੁਰੀ ਤਰ੍ਹਾਂ ਇਨਸਾਨ ਨੂੰ ਗੁਲਾਮ ਬਣਾ ਦਿੱਤਾ ਹੈ। ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਸ ਤਰ੍ਹਾਂ ਨਹੀਂ ਕਰਨਾ, ਐਵੇਂ ਨਹੀਂ ਕਰਨਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਇੰਨੇ ਜ਼ਿਆਦਾ ਬੰਧਨ ਕਿ ਹਰ ਬੰਦਾ ਉਸ ਬੰਧਨ ਤੋਂ ਛੁਟਕਾਰਾ ਪਾ ਕੇ ਨਾਸਤਿਕ ਹੋਣਾ ਚਾਹੁੰਦਾ ਹੈ। ਔਰ ਮੈਂ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਦਾ, ਸਾਰੇ ਹੀ ਧਰਮ, ਸਾਰੇ ਪੰਥ ਇਹਦੇ ਵਿੱਚ ਦੋਸ਼ੀ ਨੇ, ਕਿਉਂਕਿ ਜਿਹੜਾ ਵੀ ਬੰਦਾ ਜੇ ਕਿਸੇ ਧਰਮ 'ਚ ਜੰਮਿਆ ਆ ਜਾਂ ਦੁਬਾਰਾ ਕਿਸੇ ਧਰਮ ਨੂੰ ਜੁਆਇਨ ਕਰਦਾ ਆ, ਉਹ ਹਰ ਪਾਸੇ ਇੱਕੋ ਚੀਜ਼ ਵੇਖਦਾ ਹੈ, gulami, gulami, ਸਿਰਫ gulami. ਉਹ gulami ਕਾਹਦੀ? ਧਰਮ ਦੀ gulami, ਜ਼ਾਤ ਦੀ gulami, ਰੀਤੀ ਰਿਵਾਜਾਂ ਦੀ gulami, ਜਨਮ ਤੋਂ ਲੈ ਕੇ ਮਰਨ ਤੱਕ ਦੇ sanskar ਆਂ ਦੀ gulami, ਸ਼ਰੀਅਤ ਦੀ gulami, ਧਾਰਮਿਕ ਪੁਸਤਕਾਂ ਦੀ gulami. ਆਹ ਪੁਸਤਕ ਨਹੀਂ ਪੜ੍ਹਨੀ, ਉਹ ਧਰਮ ਦੀ ਪੁਸਤਕ ਨਹੀਂ ਪੜ੍ਹਨੀ, ਉਹ ਧਰਮ ਦੇ ਸਥਾਨ ਤੇ ਨਹੀਂ ਜਾਣਾ, ਉਸ ਧਰਮ ਦੇ ਸਥਾਨ ਦੇ ਬੰਦੇ ਕੋਲੋਂ ਖਾਣਾ ਨਹੀਂ, ਉਹਦੇ ਕੋਲੋਂ ਪੀਣਾ ਨਹੀਂ ਆ, ਜਿਹੜਾ ਦੂਸਰੇ ਧਰਮ ਵਾਲਾ ਬੰਦਾ ਉਹਦੇ ਘਰ ਦਾ ਨਹੀਂ ਖਾਣਾ। ਇਹਨੂੰ gulami ਨਹੀਂ ਕਵਾਂਗੇ ਤੇ ਕੀ ਹੈਗਾ, ਦੱਸੋ ਮੈਨੂੰ? ਜਿਹਨੂੰ ਬੜੇ ਫਕਰ ਦੇ ਨਾਲ ਅਸੀਂ ਧਾਰਮਿਕਤਾ ਦਾ ਨਾਮ ਦਿੰਦੇ ਹਾਂ। ਧਰਮ ਦੇ ਨਾਮ ਤੇ ਇਨਸਾਨ ਪਹਿਲਾਂ ਜਾਨਵਰਾਂ ਨੂੰ ਤੇ ਵੱਢਦਾ ਸੀ, ਹੁਣ ਇਨਸਾਨ ਇਨਸਾਨ ਨੂੰ ਵੱਢਣਾ ਸ਼ੁਰੂ ਹੋ ਗਿਆ ਹੈ। ਸਾਰੇ ਧਰਮ ਆਪਣੀਆਂ ਕਿਤਾਬਾਂ 'ਚ ਕਹਿੰਦੇ ਨੇ ਵੀ ਪ੍ਰਭੂ ਇੱਕ ਆ, ਤੇ ਫਿਰ ਉਹਨੂੰ ਮੰਨਣ ਦੇ ਤਰੀਕੇ ਅੱਡ ਅੱਡ ਕਿਉਂ ਨੇ? ਇਸ ਗੱਲ ਦਾ ਜਵਾਬ ਮੈਨੂੰ ਕਮੈਂਟ 'ਚ ਜ਼ਰੂਰ ਦੇਣਾ ਕਿ ਜਦੋਂ ਪਰਮੇਸ਼ਵਰ ਨੇ, ਉਸ ਮਾਲਕ ਨੇ ਇਨਸਾਨ ਬਣਾਇਆ ਸੀ ਤੇ ਉਸ ਵੇਲੇ ਉਸ ਬੰਦੇ ਦੀ ਕਿਹੜੀ ਜਾਤ ਸੀ, ਉਸ ਵੇਲੇ ਉਸ ਬੰਦੇ ਦਾ ਕਿਹੜਾ ਧਰਮ ਸੀ, ਤੇ ਜਾਂ ਫਿਰ ਜਿਸ ਪਰਮੇਸ਼ਵਰ ਨੇ ਸਾਨੂੰ ਬਣਾਇਆ ਆ ਉਸ ਪਰਮੇਸ਼ਵਰ ਦੀ ਕਿਹੜੀ ਜ਼ਾਤ ਸੀ, ਉਸ ਪਰਮੇਸ਼ਵਰ ਦਾ ਕਿਹੜਾ ਧਰਮ ਸੀ ਤੇ ਕਿਹੜੇ ਰੀਤੀ ਰਿਵਾਜਾਂ ਦੇ ਨਾਲ ਸਾਨੂੰ ਉਹਨੇ ਇਸ ਧਰਤੀ ਤੇ ਭੇਜਿਆ ਸੀ। ਇਹ ਸਾਰਾ ਦਾ ਸਾਰਾ ਕੁਝ ਮੈਨ ਮੇਡ ਆ। ਉਸ ਪਰਮੇਸ਼ਵਰ ਨੇ ਬੰਦਾ ਬਣਾਇਆ, ਅੱਗੋਂ ਸਾਰਾ ਕੁਝ ਬੰਦੇ ਨੇ ਆਪੇ ਹੀ ਬਣਾਇਆ। ਇਹਨਾਂ ਵਹਿਮਾਂ ਭਰਮਾਂ ਤੋਂ, ਧਾਰਮਿਕ karamkand ਆਂ ਤੋਂ ਇਲਾਵਾ ਵੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਕਿਸੇ ਕਾਮਲ murshad ਦੇ ਲੜ ਲੱਗੋ, ਉਹ ਤੁਹਾਨੂੰ ਇਹ ਸਾਰੀ ਗੱਲ ਦੱਸੂਗਾ।